ਬਿਨਾਂ ਇਜਾਜ਼ਤ ਮੈਨੂੰ ਕਿਉਂ ਜੰਮਿਆ? ਕੁੜੀ ਨੇ ਕਰਤਾ ਮਾਪਿਆਂ ਤੇ CASE, ਕਹਿੰਦੀ ਜੰਮਣ ਤੋਂ ਪਹਿਲਾਂ ਲੈਣੀ ਸੀ ਮੇਰੀ ਮਨਜ਼ੂਰੀ। ਸੋਸ਼ਲ ਮੀਡੀਆ ਤੇ ਪੋਸਟ ਪੈਂਦੇ ਹੀ ਹੋਇਆ ਹੰਗਾਮਾ। ਬਿਨਾਂ ਇਜਾਜ਼ਤ ਮੈਨੂੰ ਕਿਉਂ ਜੰਮਿਆ, ਅਜਿਹਾ ਕਹਿਣਾ ਇੱਕ ਲੜਕੀ ਦਾ ਜਿਸਨੇ ਆਪਣੇ ਮਾਪਿਆਂ ਤੇ ਹੀ CASE ਕਰ ਦਿੱਤਾ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ, ਇਸ ਲੜਕੀ ਨੇ ਆਪਣੇ ਮਾਪਿਆਂ ਨੂੰ ਸੂ ਕਰਨ ਦੀ ਗੱਲ ਕਹੀ ਹੈ। ਸੋਸ਼ਲ ਮੀਡੀਆ ਤੇ ਬਕਾਇਦਾ ਇੱਕ ਵੀਡੀਓ ਬਣਾਈ ਗਈ ਹੈ ਇਸ ਲੜਕੀ ਦੇ ਵੱਲੋਂ, ਤਾਂ ਵੀਡੀਓ ਦੇ ਵਿੱਚ ਇਹ ਲੜਕੀ ਸਾਰਾ ਕੁਝ ਦੱਸ ਰਹੀ ਹੈ, ਬੋਲ ਰਹੀ ਹੈ ਕਿ ਜਦੋਂ ਮੈਂ ਆਪਣੀ ਮਾਂ ਦੇ ਗਰਭ ਦੇ ਵਿੱਚ ਸੀ ਤਾਂ ਉਸ ਵੇਲੇ ਮੇਰੇ ਨਾਲ ਲਿੰਕ ਕਿਉਂ ਨਹੀਂ ਕੀਤਾ ਗਿਆ, ਮੈਨੂੰ ਪੁੱਛਿਆ ਕਿਉਂ ਨਹੀਂ ਗਿਆ, ਮੇਰੀ ਮਨਜ਼ੂਰੀ ਕਿਉਂ ਨਹੀਂ ਲਈ ਗਈ ਕਿ ਮੈਂ ਜਨਮ ਲੈਣਾ ਚਾਹੁੰਦੀ ਹਾਂ ਜਾਂ ਨਹੀਂ। ਇਸ ਨੂੰ ਸੁਣ ਕੇ ਹਰ ਕੋਈ ਹੈਰਾਨ ਰਹਿ ਗਿਆ। ਸੋਸ਼ਲ ਮੀਡੀਆ ਤੇ ਇਹ ਲੜਕੀ ਜਦੋਂ ਇਹ ਵੀਡੀਓ ਪਾਉਂਦੀ ਹੈ ਤਾਂ ਹਰ ਕੋਈ ਰਿਐਕਸ਼ਨ ਦੇ ਰਿਹਾ। ਲੋਕ ਕਹਿੰਦੇ ਨੇ ਕਿ ਇਸ ਲੜਕੀ ਨੂੰ ਦਿਮਾਗੀ ਇਲਾਜ ਕਰਵਾਉਣ ਦੀ ਲੋੜ ਹੈ, ਤਾਂ ਕੁਝ ਲੋਕ ਹੋਰ ਵੀ ਬਹੁਤ ਗੱਲਾਂ ਕਰ ਰਹੇ ਨੇ। ਸੋ ਆਖਿਰ ਇਹ ਲੜਕੀ ਅਜਿਹਾ ਕਿਉਂ ਕਰ ਰਹੀ ਹੈ? ਕਿਉਂ ਉਹ ਜਨਮ ਨਹੀਂ ਲੈਣਾ ਚਾਹੁੰਦੀ ਸੀ ਜਾਂ ਕਿਉਂ ਚਾਹੁੰਦੀ ਸੀ ਕਿ ਮੇਰੇ ਜਨਮ ਤੋਂ ਪਹਿਲਾਂ ਮੇਰੀ ਮਨਜ਼ੂਰੀ ਕਿਉਂ ਨਹੀਂ ਲਈ ਗਈ, ਮੈਨੂੰ ਪੁੱਛ ਕੇ ਮੈਨੂੰ ਜਨਮ ਦੇਣਾ ਸੀ? ਆਓ ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ। ਸੋ ਇਸ ਲੜਕੀ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਇਹ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਗਈ ਹੈ, ਹਰ ਕੋਈ ਅਲੱਗ-ਅਲੱਗ ਰਿਐਕਸ਼ਨ ਦੇ ਰਿਹਾ। ਨਿਊਯਾਰਕ ਪੋਸਟ ਦੀ ਇੱਕ ਰਿਪੋਰਟ ਦੇ ਮੁਤਾਬਕ ਅਮਰੀਕਾ ਦੇ ਨਿਊ ਜਰਸੀ ਦੀ ਰਹਿਣ ਵਾਲੀ ਟਿਕਟੋਕਰ ਕਾਸ ਥਿਆਜ਼ ਨੇ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾਈ ਸੀ, ਜਿਸ ਦੇ ਵਿੱਚ ਉਹ ਆਪਣੀ ਕਾਰ ਦੇ ਵਿੱਚ ਬੈਠੀ ਹੋਈ ਸੀ ਅਤੇ ਕਹਿ ਰਹੀ ਸੀ ਕਿ ਉਸਨੇ ਆਪਣੇ ਮਾਤਾ-ਪਿਤਾ ਤੇ ਮੁਕੱਦਮਾ ਕੀਤਾ ਕਿਉਂਕਿ ਉਹਨਾਂ ਨੇ ਉਸ ਦੀ ਮਰਜ਼ੀ ਤੋਂ ਬਿਨਾਂ ਉਸ ਨੂੰ ਜਨਮ ਦਿੱਤਾ। ਜਦੋਂ ਪਤੀ ਪਤਨੀ ਮਾਪੇ ਬਣਦੇ ਨੇ ਤਾਂ ਇਹ ਉਹਨਾਂ ਦੇ ਲਈ ਬਹੁਤ ਖੁਸ਼ੀ ਦਾ ਮੌਕਾ ਹੁੰਦਾ ਹੈ। ਉਹ ਆਉਣ ਵਾਲੇ ਬੱਚੇ ਦੇ ਲਈ ਪਹਿਲਾਂ ਤੋਂ ਯੋਜਨਾ ਬਣਾਉਣ ਲੱਗ ਜਾਂਦੇ ਨੇ। ਜਦੋਂ ਬੱਚੇ ਦਾ ਜਨਮ ਹੁੰਦਾ ਹੈ ਤਾਂ ਮਾਤਾ-ਪਿਤਾ ਅਤੇ ਉਹਨਾਂ ਦਾ ਪੂਰਾ ਪਰਿਵਾਰ ਬੇਹੱਦ ਖੁਸ਼ ਹੁੰਦਾ ਹੈ। ਪਰ ਕੀ ਤੁਸੀਂ ਕਦੇ ਸੋਚਿਆ ਕਿ ਅਣਜੰਮੇ ਬੱਚੇ ਨੂੰ ਇਸ ਬਾਰੇ ਕਿਵੇਂ ਮਹਿਸੂਸ ਹੋਵੇਗਾ? ਕਿ ਉਹ ਸੱਚਮੁੱਚ ਜਨਮ ਲੈਣਾ ਚਾਹੁੰਦਾ ਹੈ ਜਾਂ ਕਿ ਉਸ ਨੂੰ ਉਸ ਦੀ ਸਹਿਮਤੀ ਤੋਂ ਬਿਨਾਂ ਜਨਮ ਦਿੱਤਾ ਜਾਵੇ? ਹਾਲ ਹੀ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਇਸ ਲੜਕੀ ਨੇ ਆਪਣੇ ਮਾਤਾ-ਪਿਤਾ ਦੇ ਖਿਲਾਫ ਮਾਮਲਾ ਦਰਜ ਕਰਵਾਇਆ। ਉਸਨੇ ਕਿਹਾ ਕਿ ਉਸਦੇ ਮਾਤਾ-ਪਿਤਾ ਨੇ ਉਸਦੀ ਇਜਾਜ਼ਤ ਤੋਂ ਬਿਨਾਂ ਉਸ ਨੂੰ ਜਨਮ ਕਿਵੇਂ ਦਿੱਤਾ। ਤੁਹਾਨੂੰ ਵੀ ਇਹ ਸੁਣ ਕੇ ਹੈਰਾਨੀ ਹੋਏਗੀ, ਪਰ ਇਸ ਦੀ ਸੱਚਾਈ ਕੁਝ ਹੋਰ ਹੀ ਹੈ। ਉਸ ਵੱਲੋਂ ਪੋਸਟ ਕੀਤਾ ਗਿਆ ਇਹ ਵੀਡੀਓ ਪਿਛਲੇ ਸਾਲ ਦਾ ਹੈ। ਨਿਊਯਾਰਕ ਪੋਸਟ ਦੀ ਰਿਪੋਰਟ ਦੇ ਮੁਤਾਬਕ ਇਹ ਜੋ ਵੀਡੀਓ ਪਾਈ ਗਈ ਹੈ ਲੜਕੀ ਦੇ ਵੱਲੋਂ, ਉਸ ਦੇ ਵਿੱਚ ਉਹ ਸਾਰਾ ਕੁਝ ਸਾਫ਼ ਦੱਸ ਰਹੀ ਹੈ। ਤਾਂ ਦੱਸ ਦਈਏ ਕਿ ਜਿੱਦਾਂ ਹੀ ਇਹ ਵੀਡੀਓ ਸਾਹਮਣੇ ਆਉਂਦੀ ਹੈ, ਉਸ ਤੇ ਲੋਕ ਰਿਐਕਸ਼ਨ ਦਿੰਦੇ ਨੇ, ਕਹਿੰਦੇ ਨੇ, ਲੋਕ ਇਹ ਜਾਣ ਕੇ ਕਹਿੰਦੇ ਨੇ ਕਿ ਹੈਰਾਨੀ ਹੋ ਰਹੀ ਹੈ ਕਿ ਇਹ ਲੜਕੀ ਕਿਵੇਂ ਬੋਲ ਰਹੀ ਹੈ। ਉਹਨਾਂ ਨੇ ਉਸ ਨੂੰ ਜ਼ਬਰਦਸਤ ਟਰੋਲ ਕਰਨਾ ਸ਼ੁਰੂ ਕਰ ਦਿੱਤਾ। ਕਈ ਲੋਕਾਂ ਨੇ ਕਿਹਾ ਕਿ ਉਸ ਨੂੰ ਦਿਮਾਗ ਚੈੱਕ ਕਰਵਾਉਣ ਦੀ ਲੋੜ ਹੈ, ਉਸ ਦਾ ਮਾਨਸਿਕ ਸੰਤੁਲਨ ਖਰਾਬ ਹੈ। ਮਾਪਿਆਂ ਦੇ ਖਿਲਾਫ CASE ਦਰਜ ਕਰਵਾਉਣ ਲਈ ਕਿਹਾ ਲੜਕੀ ਨੇ। ਤਾਂ ਵੀਡੀਓ ਦੇ ਵਿੱਚ ਦੱਸਿਆ ਗਿਆ ਕਿ ਜੇਕਰ ਉਸ ਦੇ ਮਾਤਾ-ਪਿਤਾ ਬੱਚਾ ਪੈਦਾ ਕਰਨਾ ਚਾਹੁੰਦੇ ਨੇ ਤਾਂ ਗਰਭ ਅਵਸਥਾ ਤੋਂ ਪਹਿਲਾਂ ਉਸ ਨੂੰ ਕਿਸੇ ਤਾਂਤਰਿਕ ਦੇ ਨਾਲ ਸੰਪਰਕ ਉਸ ਦੇ ਮਾਪਿਆਂ ਨੂੰ ਕਰਨਾ ਚਾਹੀਦਾ ਸੀ, ਇਹ ਲੜਕੀ ਦਾ ਕਹਿਣਾ।
ਅਤੇ ਉਸ ਦੀ ਆਤਮਾ ਦੇ ਨਾਲ ਸੰਪਰਕ ਕਰਕੇ ਪੁੱਛਣਾ ਚਾਹੀਦਾ ਸੀ ਕਿ ਉਹ ਇਸ ਦੁਨੀਆ ਦੇ ਵਿੱਚ ਆਉਣਾ ਚਾਹੁੰਦੀ ਹੈ ਜਾਂ ਨਹੀਂ। ਉਸ ਤੋਂ ਬਾਅਦ ਉਸ ਨੂੰ ਅੱਗੇ ਵਧਣਾ ਚਾਹੀਦਾ ਸੀ, ਪਰ ਉਹਨਾਂ ਨੇ ਅਜਿਹਾ ਨਹੀਂ ਕੀਤਾ। ਇਸ ਦੇ ਲਈ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ। ਜਦੋਂ ਲੋਕਾਂ ਨੇ ਉਸ ਤੋਂ ਪੁੱਛਿਆ ਕਿ ਉਸ ਦੇ ਬੱਚੇ ਕਿਉਂ ਨੇ, ਤਾਂ ਉਸਨੇ ਕਿਹਾ ਕਿ ਉਸਨੇ ਉਹਨਾਂ ਨੂੰ ਗੋਦ ਲਿਆ, ਉਹਨਾਂ ਨੂੰ ਜਨਮ ਨਹੀਂ ਦਿੱਤਾ, ਇਸ ਕਰਕੇ ਉਹ ਉਹਨਾਂ ਨੂੰ ਇਸ ਸੰਸਾਰ ਦੇ ਵਿੱਚ ਲਿਆਉਣ ਦੇ ਲਈ ਜ਼ਿੰਮੇਵਾਰ ਨਹੀਂ ਹੈ। ਜਦੋਂ ਉਸ ਦੀ ਵੀਡੀਓ ਵਾਇਰਲ ਹੋਣ ਲੱਗੀ ਤਾਂ ਲੋਕਾਂ ਨੇ ਉਸ ਨੂੰ ਟਰੋਲ ਕੀਤਾ, ਤਾਂ ਲੜਕੀ ਨੇ ਸਾਰੀ ਸੱਚਾਈ ਦੱਸ ਦਿੱਤੀ। ਲੜਕੀ ਦੇ ਅਕਾਊਂਟ ਤੇ ਲਿਖਿਆ ਹੈ ਕਿ ਇਹ ਕਾਮੇਡੀ ਦੇ ਨਾਲ ਜੁੜਿਆ ਅਕਾਊਂਟ ਹੈ, ਇਸ ਲਈ ਉਹਨਾਂ ਨੇ ਜੋ ਕਿਹਾ ਉਹ ਸਿਰਫ ਮਜ਼ਾਕ ਹੈ, ਇਸ ਦੇ ਵਿੱਚ ਕੋਈ ਸੱਚਾਈ ਨਹੀਂ ਹੈ। ਲੜਕੀ ਨੇ ਦੱਸਿਆ ਕਿ ਉਹ ਲੈਸਬੀਅਨ ਹੈ, ਜੋ ਲੋਕ ਜਾਣਦੇ ਨੇ ਕਿ ਉਹ ਮਜ਼ਾਕ ਕਰ ਰਹੀ ਹੈ। ਉਹਨਾਂ ਨੇ ਉਸ ਦੀ ਕਾਮੇਡੀ ਦੀ ਤਾਰੀਫ ਕੀਤੀ ਹੈ ਤੇ ਵੀਡੀਓ ਤੇ ਵੀ ਇਸੇ ਤਰ੍ਹਾਂ ਦੀਆਂ ਰਿਐਕਸ਼ਨਸ ਲੋਕਾਂ ਦੇ ਵੱਲੋਂ ਦਿੱਤੇ ਗਏ ਨੇ। ਪਰ ਜਿਸ ਤਰੀਕੇ ਦੇ ਨਾਲ ਇਹ ਵੀਡੀਓ ਜਦੋਂ ਲੜਕੀ ਦੇ ਵੱਲੋਂ ਬਣਾਈ ਜਾਂਦੀ ਹੈ ਤਾਂ ਵੀਡੀਓ ਦੇਖਣ ਵਾਲੇ ਹੈਰਾਨ ਰਹਿ ਜਾਂਦੇ ਨੇ। ਇਸ ਲੜਕੀ ਦੇ ਵੱਲੋਂ ਕਾਮੇਡੀ ਪਰਪਸ ਦੇ ਨਾਲ ਇਹ ਵੀਡੀਓ ਬਣਾਈ ਜਾਂਦੀ ਹੈ, ਪਰ ਬਹੁਤ ਸੀਰੀਅਸ ਵੇ ਦੇ ਨਾਲ ਇਹ ਲੜਕੀ ਬੋਲ ਰਹੀ ਹੁੰਦੀ ਹੈ ਗੱਡੀ ਦੇ ਵਿੱਚ ਬੈਠੀ। ਤਾਂ ਦੱਸ ਦਈਏ ਕਿ ਇਹ ਜੋ ਲੜਕੀ ਹੈ, ਇਸ ਦੇ ਵੱਲੋਂ ਸਾਰਾ ਕੁਝ ਸਾਫ਼ ਦੱਸਿਆ ਗਿਆ। ਫਿਲਹਾਲ ਲੋਕ ਜਿੱਦਾਂ ਹੀ ਇਹ ਵੀਡੀਓ ਨੂੰ ਦੇਖ ਰਹੇ ਸੀ ਤਾਂ ਹਰ ਕੋਈ ਕਾਫੀ ਜ਼ਿਆਦਾ ਸ਼ੌਕਡ ਸੀ, ਕਿਉਂਕਿ ਲੜਕੀ ਨੇ ਇਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਅਜਿਹੀਆਂ ਕੀਤੀਆਂ ਕਿ ਜਦੋਂ ਮੇਰਾ ਜਨਮ ਹੋਣ ਵਾਲਾ ਸੀ ਜਾਂ ਜਦੋਂ ਮੈਂ ਆਪਣੀ ਮਾਂ ਦੇ ਗਰਭ ਦੇ ਵਿੱਚ ਸੀ ਤਾਂ ਕਿਸੇ ਤਾਂਤਰਿਕ ਕੋਲ ਜਾਣਾ ਚਾਹੀਦਾ ਸੀ ਮੇਰੇ ਮਾਪਿਆਂ ਨੂੰ, ਤਾਂ ਮੇਰੇ ਨਾਲ ਸੰਪਰਕ ਸਾਧਣਾ ਚਾਹੀਦਾ ਸੀ, ਮੈਨੂੰ ਪੁੱਛਣਾ ਚਾਹੀਦਾ ਸੀ ਕਿ ਮੈਂ ਜਨਮ ਲੈਣਾ ਚਾਹੁੰਦੀ ਹਾਂ ਜਾਂ ਨਹੀਂ। ਸੋ ਇਸ ਚੀਜ਼ ਨੂੰ ਲੈ ਕੇ ਇੱਕ ਹੋਰ ਚੀਜ਼ ਵੱਲ ਧਿਆਨ ਦੇਣ ਦੀ ਲੋੜ ਹੈ। ਧਿਆਨ ਜਾਂਦਾ ਹੀ ਹੈ ਇਸ ਚੀਜ਼ ਨੂੰ ਦੇਖ ਕੇ, ਇਸ ਵੀਡੀਓ ਨੂੰ ਦੇਖ ਕੇ, ਕਿ ਜਦੋਂ ਮਾਪੇ ਜਦੋਂ ਇੱਕ ਮਹਿਲਾ ਗਰਭਵਤੀ ਹੁੰਦੀ ਹੈ, ਉਸਦੇ ਗਰਭ ਦੇ ਵਿੱਚ ਇੱਕ ਬੱਚਾ ਹੁੰਦਾ ਹੈ, ਤਾਂ ਉਸਦੇ ਬੱਚੇ ਦੇ ਦਿਲ ਦਿਮਾਗ ਦੇ ਵਿੱਚ ਕੀ ਕੁਝ ਚੱਲ ਰਿਹਾ ਹੋਏਗਾ, ਕਿ ਉਹ ਬੱਚਾ ਖੁਸ਼ ਹੋਏਗਾ ਕਿ ਬੱਚਾ ਪਰੇਸ਼ਾਨ ਹੋਏਗਾ। ਹਾਲਾਂਕਿ ਅਸੀਂ ਬਹੁਤ ਵਾਰ ਸੁਣਿਆ ਕਿ ਮਾਂ ਜੋ ਸਟ੍ਰੈਸ ਲੈਂਦੀ ਹੈ, ਉਸ ਦੇ ਨਾਲ ਬੱਚਾ ਪਰੇਸ਼ਾਨ ਹੋ ਜਾਂਦਾ। ਮਾਂ ਜੇਕਰ ਖੁਸ਼ ਹੁੰਦੀ ਹੈ, ਬੱਚਾ ਵੀ ਅੰਦਰ ਖੁਸ਼ ਹੁੰਦਾ। ਜੇਕਰ ਧਾਰਮਿਕ ਚੀਜ਼ਾਂ ਦੇ ਵੱਲ ਧਿਆਨ ਲਗਾਇਆ ਜਾਂਦਾ ਤਾਂ ਬੱਚਾ ਵੀ ਉਸੇ ਬਿਰਤੀ ਦਾ ਪੈਦਾ ਹੁੰਦਾ। ਅਜਿਹੀਆਂ ਗੱਲਾਂ ਜੋ ਨੇ ਕੀਤੀਆਂ ਜਾਂਦੀਆਂ ਨੇ, ਪਰ ਇਹ ਜੋ ਲੜਕੀ ਨੇ ਵੀਡੀਓ ਬਣਾਈ ਹੈ, ਉਸਨੇ ਕਈ ਚੀਜ਼ਾਂ ਨੂੰ ਸੋਚਣ ਦੇ ਲਈ ਮਜਬੂਰ ਕਰ ਦਿੱਤਾ ਕਿ ਜੋ ਬੱਚਾ ਆਪਣੀ ਮਾਂ ਦੇ ਕੋਖ ਦੇ ਵਿੱਚ ਹੈ, ਉਹ ਬੱਚਾ ਕੀ ਕੁਝ ਸੋਚ ਰਿਹਾ ਹੋਏਗਾ, ਕਿ ਉਹ ਬੱਚਾ ਅਸਲ ਦੇ ਵਿੱਚ ਖੁਸ਼ ਹੋਏਗਾ ਆਪਣੇ ਜਨਮ ਤੋਂ ਜਾਂ ਨਹੀਂ। ਸੋ ਜੋ ਵੀ ਮੇਰੇ ਦਰਸ਼ਕ ਇਹ ਵੀਡੀਓ ਦੇਖ ਰਹੇ ਨੇ, ਉਹਨਾਂ ਦਾ ਇਸ ਤੇ ਕੀ ਰਾਏ ਹੈ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ।